ਪਤਾ ਨਹੀਂ ਕੀ ਕਰੀ ਜਾਂਦੀ ਹੈ।
ਇੱਧਰ ਤਾਂ ਪਾਣੀ ਜਾਂ ਲੰਘਦਾ ਹੀ ਨਹੀਂ ਹੈਗਾ ਜੈਰੋਏ ਦਾ। ਫਰਸ਼ ਵੀ ਲਵਾਤਿਆ, ਫੇਰ ਵੀ ਨਹੀਂ ਟੱਪਦਾ। ਆ ਕਰਦੀਆਂ ਵਿਹੜੇ 'ਚ ਡੋਲ ਦਿੰਨੀ ਆ ਨਾ, ਰੇਤਾ ਜਿਹਾ ਦਬ ਜੂਗਾ।
ਉਹ ਮੇਰੇ ਸਾਲੇ ਦੀਏ ਸੁੱਡਲੇ ਨਹੀਂ ਸੁੱਡਲੇ।
ਬੂਆ ਕਿੱਧਰੋਂ ਆ ਗਿਆ ਵੇ? ਤੂੰ ਤਾਂ ਕੋਈ ਫੋਨ ਵੀ ਨਹੀਂ ਕਰਿਆ ਵੀ ਮੈਂ ਆਉਣਾਗਾ।
ਨਹੀਂ ਸੁੱਡਲੇ, ਤੈਨੂੰ ਸਾਰੀ ਉਮਰ ਅਕਲ ਨਹੀਂ ਆਉਣੀ। ਨਹੀਂ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਤੈਨੂੰ ਦੀਂਦਾ ਨਹੀਂ ਉੱਤੇ ਪਾਣੀ ਪਤਾ?
ਮੈਨੂੰ ਕੀ ਪਤਾ ਵੀ ਤੁਸੀਂ ਆਈ ਜਾਂਦੇ ਹੋ, ਤੁਸੀਂ ਹਾਕ ਤਾਂ ਮਾਰੀ ਨਹੀਂ ਮੈਨੂੰ।
ਆਈ ਜਾਨੇ ਤਿੰਨ ਮਾਰੂ ਘਸਾੜ ਤੇ ਮੈਂ।
ਆ ਜਾ ਆ ਜਾ, ਚਾਹ ਬਣਾ ਕੇ ਵੀ ਦਿੰਨੀ ਆ। ਆ ਜਾ।
ਚਾਹ ਬਣਾ ਕੇ ਦਿੰਨੀ ਆ ਨਾਲੇ ਹੋਰ।
ਤੂੰ ਤਾਂ ਜਦ ਮਰਜ਼ੀ ਦੇ ਲੈ, ਘਾਬਰਿਆ ਦਾ ਘਾਬਰਿਆ।
ਘਾਬਰਿਆ ਰਹਿਣਾ ਨਾਲੇ ਹੋਰ ਰਹਿਣਾ, ਗੱਲ ਸੁਣਦੀ ਨਹੀਂ ਧਿਆਨ ਨਾਲ, ਨਾ ਕੋਈ ਕੰਮ ਕਰਦੀ ਆ।
ਬਹਿ ਜਾ, ਮੈਂ ਪਾਣੀ ਪੂਣੀ ਲੈ ਕੇ ਆਉਣੀ ਆ।
ਐਡੇ ਛੋਡਲ ਜਨਾਨੀਆਂ ਨੇ, ਐਡੇ ਛੋਡਲ ਜਨਾਨੀਆਂ, ਜੀ ਕਰਦਾ ਤੇ ਬੂਤਨੀਆਂ ਜਾਂ ਪੱਟਦਾ ਯਾਰ। ਪਤਾ ਨਹੀਂ ਕਹੇ ਜੀ ਐ ਆ ਸਾਰਾ ਕੁਝ ਕਿਉਂ ਤਾਂ। ਆ ਜਾ ਹੁਣ, ਲੈ ਆ ਪਾਣੀ।
ਆਏਂ ਕਰੋ ਜੀ, ਕੱਪ 'ਚ ਹੀ ਪੀ ਲਓ, ਭਾਂਡੇ ਨਾ ਮਾਂਜਣ ਵਾਲੇ ਪਏ ਨੇ। ਪਾਣੀ ਵੀ ਆਰੋ ਵਾਲਾ ਹੀ ਭਰ ਲਈ, ਬੋਤਲਾਂ ਭਰਨ ਵਾਲੀਆਂ ਨੇ। ਆਏ ਨਾ ਉਹੀ ਨਾ ਬੋਲਿਆ ਕਰੋ, ਆ ਫੜੋ ਪਾਣੀ ਪੀ ਲਓ।
ਭਾਂਡੇ ਮੈਂ ਮਾਂਜ ਦਿੰਦਾ। ਬੋਲਿਆ ਕਰੋ।
ਮੈਂ ਤਾਂ ਇੰਨਾ ਚਾਅ ਚੜ ਗਿਆ ਤੁਸੀਂ ਆ ਗਏ, ਮੇਰਾ ਤਾਂ ਜਮਾ ਜੀ ਨਹੀਂ ਲੱਗਿਆ ਹੈਗਾ ਤੁਹਾਡੇ ਬਿਨਾਂ।
ਉਹ ਮੇਰੇ ਸਾਲੇ ਦੀ ਇਹ ਜੀ ਤਾਂ ਮੇਰਾ ਵੀ ਨਹੀਂ ਲੱਗਿਆ। ਆ ਹੁਣ ਸਾਰੀ ਬਲੱਡ ਪ੍ਰੈਸ਼ਰ ਵਧਾ ਦਿੱਤਾ ਮੇਰਾ।
ਤੇਰਾ ਵੱਧ ਗਿਆ ਬਲੱਡ ਪ੍ਰੈਸ਼ਰ, ਵਧਿਆ ਤਾਂ ਮੇਰਾ ਪਿਆ ਸੀ ਪ੍ਰੈਸ਼ਰ। ਕਿੰਨੇ ਦਿਨ ਹੋ ਗਏ ਤੈਨੂੰ ਗਏ ਨੂੰ, ਸੋਚਿਆ ਨਹੀਂ ਹੈਗਾ ਵੀ ਘਰੇ ਜਾਵਾਂ ਮੈਂ। ਨਾ ਵੇ ਕੀ ਕਰਦਾ ਸੀ ਉੱਥੇ? ਹਾਂ ਹਾਂ
ਉੱਥੇ ਮੈਂ ਦੋ ਬੰਦੇ ਮਾਰ ਦਿੰਦਾ ਸੀ, ਦੋ ਜਿਉਂਦੇ ਕਰ ਦਿੰਦਾ ਸੀ।
ਹਾਂ, ਬਸ ਆਹੀ ਗੱਲਾਂ ਨੇ ਗਿਆ, ਹੋਰ ਕੋਈ ਤੈਨੂੰ ਗੱਲ ਨਹੀਂ ਆਉਂਦੀ। ਊਂ ਤਾਂ ਨਹੀਂ ਭਾਬੀ ਨਾਲ ਕਿਸੇ ਨਾਲ ਆੜੀ ਊੜੀ ਪਾ ਲਈ?
ਯਾ ਮੇਰੇ ਸਾਲੇ ਦੀ ਤੇਰੇ ਦਿਮਾਗ 'ਚ ਕੀ ਚੱਲਦਾ ਨਹੀਂ ਇਹ ਜਾਂ ਕੁੱਤ ਪਹਿਲਾਂ।
ਨਹੀਂ, ਮੈਂ ਤਾਂ ਊਂ ਵੈਸੇ ਪੁੱਛਿਆ ਸੀਗਾ, ਪਤਾ ਹੀ ਨਹੀਂ ਹੁੰਦਾ ਅੱਜ ਕੱਲ੍ਹ ਲੋਕਾਂ ਦੀ।
ਮੈਂ ਪੁੱਛਿਆ ਕਿਵੇਂ ਨਹੀਂ ਤੂੰ ਮੈਨੂੰ?
ਨਹੀਂ, ਐ ਤਾਂ ਮੈਨੂੰ ਯਕੀਨ ਆ ਤੁਹਾਡੇ ਤੇ, ਵਿਸ਼ਵਾਸ ਆ ਵੀ ਮੈਂ ਇਹੋ ਜਿਹਾ ਤੁਸੀਂ ਕਹੇ ਨਹੀਂਗੇ। ਫੇਰ ਵੀ ਨਾ ਨੀਤ ਕਦੋਂ ਵਿਗੜ ਜਾਂਦੀ ਆ ਬੰਦੇ ਦੀ, ਅੱਜ ਕੱਲ੍ਹ ਪਤਾ ਨਹੀਂ ਲੱਗਦਾ।
ਮੈਨੂੰ ਲੱਗਦਾ ਨੀਤ ਤਾਂ ਤੇਰੀ ਵਿਗੜੀ ਪਈ ਐ।
ਹਾਏ ਵੇ ਰੱਬਾ, ਵੀ ਮੇਰੀ ਕਿਹਦੇ ਨਾਲ ਨੀਤ ਵਿਗੜ ਗਈ ਐ? ਬੋਲਦਾਗਾ ਤੂੰ ਸਾਰੀ ਦਿਹਾੜੀ ਤਾਂ ਮੈਂ ਘਰੇ ਬੈਠੀ ਰਹਿਨੀ ਆ।
ਬੋਲਦਾ। ਉਹ ਮੈਨੂੰ ਕੀ ਪਤਾ, ਮੈਂ ਤਾਂ ਹੁਣ ਆਇਆ, ਘਰੇ ਸੀ ਕਿ ਬਾਹਰ ਸੀ ਕਿਤੇ?
ਹੁਣ ਤੇਰੇ ਆਉਂਦੇ ਨੂੰ ਘਰੇ ਹੀ ਸੀਗੀ, ਹੁਣ ਕਿਹੜਾ ਕਿਤੇ ਭੱਗ ਗਈ ਸੀ।
ਆਹ ਮੇਰੇ ਆਉਂਦੇ ਨੂੰ ਵੀ ਘਰੇ ਹੋਏਗੀ, ਉਦੋਂ ਪਹਿਲਾਂ ਖਬਰਾਂ ਕਿੱਥੇ ਹਰਾ ਚਰ ਕੇ ਆਈ ਹੋਏਗੀ।
ਹਾਂ, ਚੁੱਪ ਚੁੱਪ ਕਰ, ਚਾਚੀ ਆਉਂਦੀ ਹੈ।
ਆ ਗਿਆ ਭਾਈ ਜੱਗੇ।
ਸਤਿ ਸ੍ਰੀ ਅਕਾਲ ਚਾਚੀ।
ਸਤਿ ਸ੍ਰੀ ਅਕਾਲ, ਹੋਰ ਕਿਵੇਂ?
ਕਿਵੇਂ ਚਾਚੀ, ਠੀਕ ਆ?
ਠੀਕ ਆ ਪੁੱਤ।
ਹਾਂ ਠੀਕ ਠਾਕ, ਵਧੀਆ।
ਹਾਂ, ਹੋਰ ਤੇਰੀ ਭੂਆ ਹੋਰੀ ਕਿਵੇਂ, ਠੀਕ ਠਾਕ ਆ ਸਾਰੇ?
ਬਸ ਭੂਆ ਠੀਕ ਆ ਚਾਚੀ ਹੁਣ।
ਚਾਹ ਪਾਣੀ ਲੈ ਕੇ ਆਵਾਂ?
ਨਾ ਬਸ ਜਾ ਪੁੱਤ, ਮੈਨੂੰ ਤਾਂ ਜੱਗੇ ਦਾ ਪਤਾ ਲੱਗਿਆ ਸੀ ਵੀ ਆ ਗਿਆ, ਮੈਂ ਕਿਹਾ ਜਾ ਆਇਆ ਮੈਂ।
ਠੀਕ, ਹੁਣੀ ਆ ਕੇ ਬੈਠਿਆ ਹਜੇ।
ਉਹ
ਬਾਹਲੇ ਦਿਨ ਆਇਆ।
ਚਾਚੀ ਮੇਰੀ ਗੱਲ ਸੁਣ, ਭੂਆ ਵਿਚਾਰੀ ਹੁਣ ਆਖਰੀ ਸਾਹਾਂ 'ਚ ਤੀ ਹੈ ਤੇ ਇਹਨੇ ਫੋਨ ਕਰਤਾ ਕੱਲ, ਕਿਉਂ ਲੱਗੀ ਫੋਨ ਕਰਨ, ਆ ਜਾ ਮੇਰਾ ਜੀ ਨਹੀਂ ਲੱਗਦਾ, ਜੀ ਨਹੀਂ ਲੱਗਦਾ। ਆ ਹੁਣ ਸਾਰ ਮੇਰੇ ਤੇ ਪਾਣੀ ਪਤਾ।
ਇਹਨੂੰ ਪਤਾ ਹੀ ਲੱਗਿਆ ਬੌਲੀ ਨੂੰ।
ਚਾਚੀ ਮੈਨੂੰ ਨਹੀਂ ਪਤਾ ਲੱਗਿਆ, ਮੈਂ ਨਾ ਉੱਥੇ ਜੈਰੋ ਦਾ ਪਾਣੀ ਨਹੀਂ ਟੱਪਦਾ, ਮੈਂ ਚੱਲ ਆਪਣੇ ਵਿਹੜਾ ਕੱਚਾ ਗਾ, ਮੈਂ ਛਿੜਕ ਦੂੰਗੀ, ਮੈਨੂੰ ਕੀ ਪਤਾ ਤੇ ਮੂਹਰੇ ਆ ਜਾਊਗਾ।
ਕੁਛ ਹੋਰ ਆ, ਇਹ ਥੋੜੀ ਚੌੜ ਚਿੱਟੀ ਐ, ਊਂ ਚੌੜ
ਉਹ ਚੌੜ ਚਿੱਟੀ ਕਾਹਨੂੰ, ਪਾਣੀ ਕਿਉਂ ਨਹੀਂ ਟੱਪਦਾ? ਇਹ ਤਾਂ ਪਾਣੀ ਮੇਰੇ ਸਿਰ ਤੋਂ ਦੀ ਟਪਾਈ ਜਾਂਦੀ ਹੈ।
ਕਾਹਨੂੰ ਟਪਾਈ ਜਾਂਦੀ ਐ।
ਦੇਖ ਲੈ ਇਹਦੀਆਂ ਗੱਲਾਂ।
ਨਾ ਮੇਰਾ ਦਿਮਾਗ ਖਰਾਬ ਕਰਿਆ ਕਰ ਤੂੰ, ਹੁਣ ਤੂੰ ਨਿਕਲਿਆ ਹਫਤੇ ਦਾ ਘਰੇ ਆ ਕੇ ਵੜਗਣ ਰੋਬ ਜਾ ਨਾ ਮਾਰ।
ਆਹ ਦੇਖ, ਆਹ ਦੇਖ ਲੈ ਕਿਵੇਂ ਬੋਲਦੀ ਐ, ਨਿਕਲੇ ਹੀ ਦੱਸਦੀ ਐ।
ਭਾਬੀਆਂ ਨਾਲ ਫਿਰਦਾ ਤੀ ਉੱਥੇ, ਮੈਨੂੰ ਪਤਾ ਤੇਰਾ।
ਚੱਲ ਕੋਈ ਨਹੀਂ, ਆਏ ਨਾ ਬੋਲ, ਕਾਹ ਦਿਨਾਂ ਪਿੱਛੇ ਤਾਂ ਘਰੇ ਆਇਆ ਤੇ ਚਾਹ ਪਾਣੀ ਪੁੱਛ, ਰੋਟੀ ਪਾਣੀ ਪਕਾ ਕੇ ਦੇ।
ਪਾਣੀ ਪਿਆ ਤਾਂ ਪਾਣੀ ਵੀ ਕੁਰਲੀ ਮਾਰ ਕੇ ਡੋਲ ਤਾਂ, ਕਹਿੰਦਾ ਤੂੰ ਆਇਆ ਫਲਾਨਾ ਢਿਮਕਾ। ਬਸ ਚਾਚੀ ਚੁੱਪ ਚੀ ਭਲਾ।
ਮੇਰੇ ਸਾਲੇ ਦੀ ਛੋਡਣ ਜਨਾਨੀ ਐ ਇਹ ਜਮਾ।
ਹਾਂ ਮੈਂ ਤਾਂ ਆਪੇ ਸੁੱਡਣ।
ਤੂੰ ਛੱਡ ਨਹੀਂ, ਪਹਿਲਾਂ ਮੈਨੂੰ ਐਂ ਦੱਸ ਉਹ ਕਿੱਥੇ ਐ, ਜਵਾਕ ਜੀ ਕਿੱਥੇ ਨੇ?
ਵੇ ਕੀ ਹੋ ਗਿਆ? ਓਹੋ ਜਵਾਕ ਤਾਂ ਤੁਹਾਨੂੰ ਪਤਾ ਤਾਂ ਹੈਗਾ ਗਾ।
ਕਾਹਦਾ ਪਤਾ ਹੈਗਾ ਮੈਨੂੰ?
ਉਹ ਮੈਨੂੰ ਨਾ ਟਾਈਮ ਜਾ ਨਹੀਂ ਲੱਗਿਆ ਤੇ ਜਵਾਕ ਆਪਣੇ ਹੋਸਟਲ ਚ ਭੇਜਤੇ ਸੀਗੇ ਮੈਨੇ।
ਨਾ ਹੋਸਟਲ 'ਚ ਤੂੰ ਕਿਵੇਂ ਭੇਜਤੇ ਨਹੀਂ?
ਤੂੰ ਖੜ ਜਾ, ਮੇਰੀ ਗੱਲ ਸੁਣ, ਤੂੰ ਮੇਰੇ ਹੁੰਦੇ ਨਾ ਇਹਨੂੰ ਕੁੱਟ ਮਾਰ ਕਰੀ।
ਹਾਂ ਚਾਚੀ ਤੂੰ ਦੱਸ ਦੇ ਇਹਨੂੰ ਕਿਹੜਾ
ਜਿਹੜੀ ਜਿਹੜੀ ਰਾਣੀ ਹੈਗੀ ਇਹਦੀ ਭੈਣ, ਉਹ ਤਾਂ ਕਿੱਡੀ ਹੁਸ਼ਿਆਰ ਹੈ, ਉਹੀ ਲੈ ਗਈ ਜਵਾਕਾਂ ਨੂੰ। ਇਹਨੂੰ ਵੀ ਕੁੱਟ ਮਾਰ ਕਰਕੇ ਗਈ ਉਹਦੇ।
ਐਂ ਦੱਸ ਚਾਚੀ ਇਹਨੂੰ।
ਨਾ ਮੇਰੀ ਗੱਲ ਸੁਣ ਚਾਚੀ, ਮੰਨਦਾ ਮੈਂ ਗੱਲ ਵੀ ਉਹ ਤਾਂ ਨਿਆਣੀ ਐ, ਇਹ ਤਾਂ ਸਿਆਣੀ ਐ।
ਹਾਂ ਹਾਂ ਨਿਆਣੀ ਆ, ਛੋਟੀ ਜਵਾਖੜੀ ਆ, ਦੁੱਧ ਚੁੰਗਦੀ ਆ ਉਹ ਤਾਂ ਹਜੇ।
ਪਰ ਨਿਆਣੀ ਨੂੰ ਕਿਹੜੇ ਬਣ ਬਦਲਣਗੇ ਹਜੇ।
ਭੈਣ ਤਾਂ ਉਹ ਮੇਰੀ ਹੋਈ ਆ,
ਨੀ ਜੇ ਤੇਰੀ ਭੈਣ ਆ ਤੇਰੂ ਹੀ ਰਹੂਗੀ, ਮੇਰੀ ਤਾਂ ਸਾਲਗੂ ਹੀ ਰਹੂ।
ਮੇਰੀ ਉਹ ਰਹੂਗੀ।
ਫਿਰ ਤੂੰ ਖਾਸੀ ਮੇਰ ਜੀ ਲੈਣਾਗਾ।
ਇਹ ਤਾਂ ਉਹ ਕੰਮ ਕਰਦਾ ਸਾਲੀ
ਉਹ ਚਾਚੀ
ਹਾਂ ਹਾਂ, ਉਹੀ ਗੱਲ ਹੀ ਹੈ ਨਾ ਫਿਰ।
ਅੱਧੇ ਘਰ ਵਾਲੀ, ਤੈਨੂੰ ਨਹੀਂ ਪਤਾ ਇਹਦੇ ਕਿੱਥੇ ਤੀਰ ਚਲਾਉਂਦਾ ਫਿਰਦਾਗਾ।
ਤੂੰ ਜ਼ਬਾਨ ਨਾ ਬੰਦ ਰੱਖ, ਕਿਤੇ ਉਹ ਨਾ ਚਾਪੜੇ ਖਾਲੀ, ਮੈਂ ਤੈਨੂੰ ਦੱਸਾਂ ਗੱਲ।
ਆਏ ਕਿਵੇਂ ਮਾਰੇਗਾ ਚਾਪੜੇ, ਵਗ ਜਾ ਤੂੰ ਪਰੇ।
ਦੱਸਾਂ ਦੱਸਾਂ ਕਿਵੇਂ ਮਾਰੂ?
ਬੇ ਕਿਉਂ ਮੇਰੇ ਨਾਲ ਹਰ ਟਾਈਮ ਕਲੇਸ਼ ਕਰਦਾ ਰਹਿਣਾ?
ਨਾ ਭਾਈ, ਮੇਰੇ ਹੁੰਦੇ ਕਹਿੰਦਾ ਇਹ ਡਰਾਮਾ ਕਰਿਆ ਤੁਸੀਂ, ਕੋਈ ਚੱਜ ਦੀ ਗੱਲ ਕਰ ਕਬੀਲਦਾਰੀ ਦੀ।
ਹੁਣ ਮੈਨੂੰ ਐਂਦਾ ਚਾਹ ਪੀਏਗਾ, ਬਣਾਵਾਂ ਪਰੇ?
ਨਹੀਂ, ਚਾਹ ਬਣਾ ਕੇ ਲਿਆ ਕੇ ਮੇਰੇ ਸਿਰ 'ਚ ਪਾ ਦੇ।
ਪਾ ਦੂੰਗੀ ਮੈਂ ਤਾਂ, ਇੰਨੀ ਕੋਈ ਗੱਲ ਨਹੀਂ ਹੈਗੀ।
ਆਹ ਦੇਖ ਲੈ, ਆਹ ਦੇਖ ਲੈ।
ਬੇ ਲੈ ਭਾਈ, ਤੁਹਾਡਾ ਤਾਂ ਨਾ ਇਹੀ ਕੰਜਰਖਾਨਾ ਹੈ। ਜਿੱਦਾਂ ਦੀ ਇਹ ਕੁੜੀ ਆਈ ਹੈ ਤੁਸੀਂ ਤਾਂ ਆਹੀ ਕੰਜਰਖਾਨਾ ਰੱਖਦੇ ਆ। ਮੈਂ ਤਾਂ ਉਧਰ ਆਪਣੇ ਉਹ ਸੁਣਿਆਗਾ ਤੂੰ ਤੇਜ਼ ਹੋ ਕੇ ਕੈਲੇ ਬੁੜੇ ਕਹੇ ਜਿਹੜੇ ਉਹਨਾਂ ਦੇ ਨਾ ਕੋਈ ਮਰਗਤ ਹੋ ਗਈ, ਮੈਂ ਤਾਂ ਉਹਨਾਂ ਦੇ ਜਾ ਕੇ ਆਉਣੀ ਆ।
ਉਹ ਕੀ ਹੋ ਗਿਆ ਹੁਣ ਚਾਚੀ?
ਬਹਿ ਜਾ ਚਾਚੀ, ਚਾਹ ਬਣਾਉਣੀ ਆ।
ਨਹੀਂ ਬਸ, ਮੈਂ ਤਾਂ ਜਾਣੀ ਹੈਗੀ, ਮੈਂ ਤਾਂ ਉਧਰ ਜਾਣਾ, ਲੇਟ ਹੁੰਨੀ ਆ।
ਚੰਗਾ ਸ਼ਾਮ ਨੂੰ ਮਾਰ ਜੀ ਗੇੜਾ।
ਕੋਈ ਨਹੀਂ।
ਚੰਗਾ।
ਆ ਚਾਚੀ ਦਾ ਵੀ ਨਾ ਸਰੀ ਪਿਆ, ਸਾਰਾ ਦਿਨ ਉਧਰ ਦੀਆਂ ਉਧਰ, ਉਧਰ ਦੀਆਂ ਉਧਰ, ਇੱਕ ਅੱਧੇ ਨੂੰ ਲਈ ਰੱਖਦੀ ਇਹ ਪਿੰਡ 'ਚ। ਨਾ ਮੇਰੀ ਗੱਲ ਸੁਣਨੀ, ਤੂੰ ਮੈਨੂੰ ਐਂ ਦੱਸ ਜਵਾਕ ਹੈ ਕਿੱਥੇ ਨੇ? ਹੈਂ ਦੱਸੀ ਮੈਨੂੰ ਕਿੱਥੇ ਨੇ ਜਵਾਕ ਹੈ? ਦੱਸੀ।
ਹੁਣ ਦੱਸਿਆ ਤਾਂ ਸੀਗਾ ਵੀ ਹੋਸਟਲ 'ਚ ਪਾਤੇ ਮੈਂ ਜਵਾਕ।
ਹੋਸਟਲ 'ਚ ਪਾਤੇ, ਹੋਸਟਲ 'ਚ ਪਾਤੇ, ਤੈਨੂੰ ਸ਼ਰਮ ਆਉਣੀ ਚਾਹੀਦੀ ਤੈਨੂੰ। ਚੱਲ ਸਾਰਾ ਦਿਨ ਹੋਸਟਲ 'ਚ ਪਾਤੇ, ਤੂੰ ਮੈਨੂੰ ਘੱਟੋ ਘੱਟ ਤੇਰਾ ਦਿਮਾਗ ਤੇਰਾ ਖਰਾਬ ਆ, ਮੈਨੂੰ ਦੱਸ ਤਾਂ ਦੇ ਇੱਕ ਵਾਰੀ। ਪਤਾ ਨਹੀਂ ਕਿੱਥੇ ਜਵਾਕ ਹੋਣਗੇ, ਨਾਲੇ ਉਹ ਰਾਣੀ ਪਤਾ ਨਹੀਂ ਕਿੱਥੇ ਹੋਊਗੀ। ਇਹੋ ਜੀ ਜਨਾਨੀ ਨੇ ਮੂਡ ਖਰਾਬ ਕਰਕੇ ਰੱਖਤਾ ਸਾਰਾ। ਓਹੋ, ਇਧਰੋਂ ਆ ਚਾਚੀ ਇਹਦੀ ਸਾਈਡ ਲੈਂਦੀ ਰਹਿੰਦੀ ਹੈ ਸਾਰਾ ਦਿਨ, ਪਤਾ ਨਹੀਂ ਕੀ ਚਾਚੀ ਨੂੰ ਇਹ ਹੋਲਾ ਭੁੰਨ ਕੇ ਦਿੰਦੀ ਹੈ। ਚੱਲ ਦੇਖਦਾ ਯਾਰ ਕੋਈ ਕੰਮ ਕਰ।
ਇਹਨੂੰ ਤਾਂ ਮੈਂ ਦੱਸਦੀ ਆ ਪਤਾ, ਜਦੋਂ ਜੀ ਕਰਦਾ ਨਾ ਉਹਦੀ ਮਾਰਨ ਬਹਿ ਜਾਂਦਾ। ਮੈਂ ਆਖਿਆ ਨੀ ਕੀ ਲੈਣਾ ਕੀ ਲੈਣਾ, ਕਾਹਦੇ ਪਿੱਛੇ ਕਾਹਦੇ ਪਿੱਛੇ। ਹੁਣ ਦਿਖਾਉ ਲੋਕਾਂ ਨੂੰ ਸਾਰਿਆਂ ਨੂੰ ਵੀ ਆਹ ਦੇਖੋ ਮੈਨੂੰ ਅੰਦਰ ਬਾੜ ਬਾੜ ਕੇ ਨਾ ਕੁੱਟਮਾਰ ਕਰਦਾ ਮੇਰੀ।
ਹੁਣ ਦੇਖਦੀ ਜਾ ਕਰਦੀ ਆ, ਨਾਲੇ ਮੈਂ ਫੋਨ ਮੈਂ ਮੇਰੇ ਭਾਈ ਨੂੰ ਦੱਸੂਗੀ। ਉਹ ਵੀ ਕਹਿੰਦਾ ਸੀਗਾ ਨਾ ਵੀ ਤੂੰ ਬਾਹਲੀ ਉਹ ਬੋਲਦੀ ਐ, ਹੁਣ ਪਤਾ ਲੱਗੂ ਉਹਨੂੰ। ਆਹ ਦਿਖਾਉਂਗੀ ਵੀ ਆਹ ਦੇਖੋ, ਮੇਰੇ ਤਾਂ ਸਿਰ 'ਚ ਮਾਰੀ ਉਹਨੇ ਥਾਪੀ ਚੱਕ ਕੇ।
ਉਹ ਕੀ ਸੀਸਾ ਦੇਖੀ ਜਾਂਦੀ ਆ ਹੁਣ?
ਹਾਏ ਹਾਏ,
ਬਾਲੇ ਧੰਦਲੇ ਹੱਥੀ ਜਨਾਨੀਆਂ, ਬਾਲੇ ਧੰਦਲੇ ਹੱਥੀ। ਕੀ ਹੋ ਗਿਆ ਨੀ ਤੇਰੇ? ਇਹ ਜਿਹਾ ਕੀ ਅੱਗ ਲੱਗੀ ਹੁਣ?
ਹਾਏ, ਤੈਂ ਮੇਰੇ ਤੋਂ ਕੀ ਲੈਣਾ? ਜਾ ਬਾਹਰ ਜਾ ਮੇਰੇ ਬਾਹਰ, ਦਿਮਾਗ ਖਰਾਬ ਨਾ ਕਰ ਮੇਰਾ।
ਨਹੀਂ ਬਾਹਰੋਂ ਆਇਆ ਕੈਦ ਨਾਲ ਧੱਕੇ ਖਾਂਦਾ।
ਹਾਏ,
ਕੀ ਹੋ ਗਿਆ ਹੁਣ?
ਮਾਰ ਕੇ ਸੱਟ ਹੁਣ ਆਪ ਹੀ ਪੁੱਛਦਾ ਹੈ। ਉਹਦੇ ਤਾਂ ਮੈਨੂੰ ਚੱਕ ਚੱਕ ਮਾਰਦਾ। ਪਹਿਲਾਂ ਪਹਿਲਾਂ ਤੂੰ ਮੇਰਾ ਸਿਰ ਭੰਨਤਾ ਹਾਂ ਮਾਰ ਕੇ ਕੰਧ 'ਚ। ਤੂੰ ਮੈਨੂੰ ਉਦੋਂ ਇੰਨਾ ਕੁੱਟਿਆ ਜਵਾਕਾਂ ਖਾਤਰ, ਅੱਜ ਅੱਜ ਫੇਰ ਆ ਕੇ ਬੈਠਿਆ ਨਹੀਂ ਆਉਣ ਸਾਰ ਮੈਨੂੰ ਢਾਹ ਲਿਆ।
ਦੇਖਾਂ ਹੋਇਆ ਕੀ ਆ।
ਹਾਏ, ਕੁਛ ਮਰਜ਼ੀ ਹੋਇਆ ਹੋਵੇ, ਤੂੰ ਮੈਨੂੰ ਹੱਥ ਨਹੀਂ ਲਾਉਣਾ, ਬਸ ਵਗ ਜਾ।
ਓਏ ਓਏ ਮੇਰੀ ਗੱਲ ਸੁਣ, ਚੱਲ ਸੌਰੀ ਸੌਰੀ, ਮੇਰੀ ਦਿਖਾ ਇੱਕ ਵਾਰੀ ਕੀ ਹੋਇਆ। ਦੇਖਾਂ ਮਾੜਾ ਜਿਹਾ ਜ਼ਿਆਦੇ।
ਬਸ ਝੂਠੇ ਦਲਾਸੇ ਜੇ ਨਾ ਦੇ ਮੈਨੂੰ।
ਓਏ ਯਾਰ ਤੂੰ ਮੇਰੀ ਗੱਲ ਤਾਂ ਸਮਝ। ਓ ਹੈਲੋ,
ਹਾਏ, ਬੋਲ ਬੋਲ ਛੇਤੀ ਬੋਲ, ਕੀ ਹੈ?
ਮੇਰੀ ਗੱਲ ਤਾਂ ਸਮਝ ਲੈ ਇੱਕ ਵਾਰੀ।
ਹਾਂ ਬੋਲ, ਕੀ ਹੈ?
ਚੱਲ ਯਾਰ ਕੋਈ ਗੱਲ ਨਹੀਂ, ਮੈਂ ਗਰਮ ਸੀ ਤਾਂ ਕਰਕੇ ਮੈਥੋਂ ਵੱਜਿਆ ਯਾਰ, ਸੌਰੀ। ਠੀਕ ਹੈ?
ਤਾਂ ਮੈਥੋਂ ਕੀ ਲੈਣਾ, ਬਸ ਤਾਂ ਮੇਰੇ ਨਾਲ ਨਾ ਫਾਲਤੂ ਨਾ ਬੋਲ।
ਉਹ ਤੂੰ ਮੇਰੀ ਗੱਲ ਤਾਂ ਸਮਝ ਲੈ ਹੁਣ ਇੱਕ ਵਾਰੀ।
ਚੰਗਾ ਦੱਸ ਫਿਰ ਕੀ ਕਹਿਣਾ ਚਾਹੁੰਨਾਗਾ?
ਮੈਂ ਤੈਨੂੰ ਐ ਕਹਿਣਾਗਾ ਵੀ ਉਹ ਰਾਣੀ ਵਰਗੇ ਕਿੱਥੇ ਨੇ?
ਮੈਂ ਤੈਨੂੰ ਦੱਸਿਆ ਤਾਂ ਹੈਗਾਗਾ ਵੀ ਮੈਨੇ ਹੋਸਟਲ 'ਚ ਭੇਜਤੇ ਉਹ ਜਵਾਕ ਆਪਣੇ। ਰਾਣੀ ਦਾ ਮੈਂ ਨਾ ਲੜ ਕੇ ਗਈ ਆ ਇੱਥੋਂ। ਰਾਣੀ ਦਾ ਬਹੁਤ ਜਲੂਸ ਕੱਢਿਆ ਮੇਰਾ, ਮੇਰੇ ਤੇ ਹੱਥ ਚੱਕਦੀ ਸੀ, ਫਿਰ ਮੈਨੇ ਹਰਕ 'ਚ ਥੱਪੜ ਮਾਰਿਆ ਉਹਦੇ।
ਤੈਨੂੰ ਐ ਪਤਾ ਐਡਰੈਸ ਪਤਾ ਕਿ ਕਿਹੜਾ ਹੋਸਟਲ ਆ, ਕੀ ਗੱਲਬਾਤ ਹੈ? ਕਿ ਉਹ ਵੀ ਨਹੀਂ ਪਤਾ?
ਮੈਨੂੰ ਕੁਛ ਨਹੀਂ ਪਤਾ।
ਬੜਾ ਪੰਗਾ।
ਰਾਣੀ ਨੂੰ ਫੋਨ ਕਰ ਲਓ।
ਉਹ ਰਾਣੀ ਫੋਨ ਚੱਕਦੀ ਨਹੀਂ।
ਮੇਰਾ ਨੰਬਰ ਤਾਂ ਬਲੌਕ ਕੀਤਾ ਪਿਆ, ਮੇਰਾ ਵੀ ਨਹੀਂ ਚੱਕਦੀ।
ਬੜਾ ਯਾਰ ਸਿਆਪਾ ਹੋ ਗਿਆ।
ਤੈਨੂੰ ਕੀ ਟੈਨਸ਼ਨ ਪੈ ਰਹੀ ਹੈ ਨਾਲੇ ਉਹਨਾਂ ਦੀ? ਮੈਂ ਹੈਗੀ ਆ ਨਾ ਘਰ 'ਚ, ਮੇਰੀ ਟੈਨਸ਼ਨ ਨਹੀਂ ਹੈਗੀ। ਉਹਨਾਂ ਦੀ ਘਰੋਂ ਬਾਹਰ ਨੇ ਜਿਹੜੇ, ਉਹਨਾਂ ਦੀ ਟੈਨਸ਼ਨ ਆ ਗਈ।
ਉਹ ਮੇਰੀ ਗੱਲ ਸਮਝ, ਤੂੰ ਗੁੱਸੇ ਨਾ ਹੋ, ਕੋਈ ਗੱਲ ਨੀ। ਦੋ ਭਾਂਡੇ ਆ, ਖੜਕ ਗਏ ਫੇਰ ਕੀ ਗੱਲ ਹੈ? ਹੈਂ, ਉਹ ਤੰਦੂਰ ਵਾਂਗੂ ਕਿ ਤਪੀ ਪਈਆਂ, ਤੈਨੂੰ ਠੰਡਾ ਠੁੰਡਾ ਲਿਆ ਦਿੰਦਾ।
ਮੈਂ ਨਹੀਂ ਤੇਰੇ 100 ਰੁਪਏ ਦੇ ਠੰਡੇ ਤੇ ਬੈਠੀ ਹੈਗੀ, ਨਾਲੇ ਮੈਨੂੰ ਠੰਡੇ ਤੇ ਨਾ ਵੜਿਆ, ਠੀਕ ਆ? ਤੇ ਤੂੰ ਬਾਹਰ ਨਿਕਲ ਜਾ ਇੱਥੋਂ, ਮੇਰਾ ਦਿਮਾਗ ਖਰਾਬ ਨਾ ਕਰ।
ਬੜਾ ਯਾਰ ਪਤਾ ਨਹੀਂ ਕੀ ਇਹਦੇ ਦਿਮਾਗ 'ਚ ਚੱਲੀ ਜਾਂਦਾ ਯਾਰ।
ਹਾਂ, ਮੈਂ ਕੋਈ ਉਹੀ ਨਹੀਂ ਹੈਗੀ। ਮਾਂ ਬਾਪਾਂ ਨੇ ਜਿਹੜਾ ਕੁਮਾਰੀ ਹੋ ਕੇ ਤੇਰੇ ਦੋ ਜਵਾਕਾਂ ਤੇ ਲੜ ਲਾਤੀ ਨਾ, ਤੇਰਾ ਜਦੋਂ ਜੀ ਕਰਦਾ ਕਦੇ ਚੱਕ ਕੇ ਇੱਧਰ ਮਾਰਦਾ, ਕਦੇ ਉੱਧਰ ਮਾਰਦਾ। ਤੂੰ ਸਮਝਦਾ ਹੀ ਨਹੀਂ ਹੈਗਾ ਕੋਈ ਗੱਲਬਾਤ ਕਿਸੇ ਦੀ।
ਉਹ
ਡੰਗਰਾਂ ਨੂੰ ਤੂੰ ਤਾਂ ਡੰਗਰ ਪਸ਼ੂ ਨਹੀਂ ਜਿਵੇਂ ਕੁੱਟਦੇ ਹੁੰਦੇ ਡੰਗਰ ਨਾਲ, ਤੂੰ ਤਾਂ ਮੈਨੂੰ ਐਂ ਕੁੱਟਦਾਗਾ। ਮੈਂ ਤਾਂ ਤੈਨੂੰ ਜੇ ਮੇਰੇ ਮਨ ਚ ਇਹੀ ਜਿਹਾ ਹੁੰਦਾ, ਮੈਂ ਤੈਨੂੰ ਫੋਨ ਕਰ ਕਰਕੇ ਬੁਲਾਇਆ ਵੀ ਮੇਰਾ ਜੀ ਨਹੀਂ ਲੱਗਦਾ, ਘਰੇ ਆ ਜਾ। ਮੈਨੂੰ ਕੀ ਪਤਾ ਸੀ ਤੂੰ ਆਉਣ ਸਾਰ ਮੈਨੂੰ ਹੀ ਢਾਹ ਦੇਂਗਾ।
ਚੱਲ ਠੀਕ ਆ ਯਾਰ, ਮਾੜਾ ਮੇਰਾ ਵੀ ਦਿਮਾਗ ਖਰਾਬ ਹੋਇਆ ਪਿਆ।
ਬੜੇ ਦਫੇ ਹੋ ਪਰੇ।
ਲੱਗਦਾ ਯਾਰ ਇਹਨੇ ਦੱਸਣਾ ਨਹੀਂ ਹੈ, ਮੈਨੂੰ ਆਪ ਨੂੰ ਪਤਾ ਕਰਨਾ ਪੈਣਾ ਜਾਂ ਫਿਰ ਬੇਬੇ ਨੂੰ ਪੁੱਛਦਾ ਇੱਕ ਵਾਰੀ ਯਾਰ ਕਿੱਥੇ ਨੇ ਉਹ ਕਿੱਥੇ ਨਾ। ਇਹ ਤਾਂ ਆਪਦੀ ਕਹਾਣੀ ਰਾਮ ਕਹਾਣੀ ਛਿੜ ਕੇ ਬਹਿ ਜਾਂਦੀ ਹੈ। ਚੱਲ ਮੈਂ ਦੇਖਦਾ ਯਾਰ, ਇਕੱਲੇ ਜਣੇ ਦੇ ਕਾਹਦੇ ਕੰਮ ਨੇ ਯਾਰ। ਉਧਰੋਂ ਝੋਨਾ ਝੋਨਾ ਸਾਰਾ ਲਾਉਣ ਵਾਲਾ ਪਿਆ ਯਾਰ, ਕੀ ਕੀਤਾ ਜਾਵੇ। ਦਿਮਾਗ ਤੇ ਲੋਡ ਪਿਆ ਪਿਆ ਯਾਰ, ਉਧਰੋਂ ਘਰੇ ਕਲੇਸ਼ ਚੱਲੀ ਜਾਂਦਾ ਯਾਰ, ਪੁੱਛਣਾ ਯਾਰ। ਉਧਰੋਂ ਲਾਈਟ ਨਹੀਂ ਆਉਂਦੀ। ਚੱਲ ਝੋਨਾ ਤਾਂ 4 ਦਿਨ ਠਹਿਰ ਕੇ ਲੱਗ ਜੂਗਾ ਯਾਰ, ਪਹਿਲਾਂ ਹੀ ਮੱਥੇ ਗੱਲ ਕਰੀ।
ਅੱਜ ਆਹੀ ਵੱਟ ਜੀ ਹੋ ਗਈ, ਦੇਖੀ ਜਾਊ ਕਿਤੇ ਡਿੱਗ ਵੀ ਨਾ ਪਵਾਂ ਹੋਰ ਪੰਗਾ।
ਉਹ ਕੀ ਹੋ ਗਿਆ ਚਾਚੀ, ਡਿੱਗਣਾ ਪਈ?
ਚੱਲ ਕੋਈ ਨਹੀਂ, ਪਰਮਾਤਮਾ ਹੀ ਹੈ ਰੱਖਣ ਵਾਲਾ, ਉਸ ਨੂੰ ਸੋਚਿਆ ਮੇਰੀ ਤਾਂ। ਤੇ ਮੈਂ ਤੈਨੂੰ ਆਏ ਇੱਥੇ ਕਿਵੇਂ ਬੈਠਾ ਜੱਗਿਆ ਤੂੰ?
ਇੱਥੇ ਤਾਂ ਜਿਵੇਂ ਮੈਂ ਬੈਠਾ ਠੀਕ ਹੈ ਚਾਚੀ, ਤੂੰ ਕਿੱਧਰੋਂ ਆਈ ਐ?
ਤੂੰ ਮੈਨੂੰ, ਮੈਂ ਤਾਂ ਨਾ ਇੱਧਰ ਭੋਗ ਤੇ ਗਈ ਸੀ, ਤੈਨੂੰ ਦੱਸਿਆ ਤਾਂ ਹੈਗਾ ਸੀਗਾ। ਤੇ ਝੋਨਾ ਝੋਨਾ ਲਾਉਣ ਲੱਗਿਆ ਨਹੀਂ ਹਜੇ?
ਲਈ ਰੱਖਿਆ ਕਰ ਇੱਕ ਅੱਧੇ ਨੂੰ।
ਮੈਂ ਲਾਉਣ ਨੂੰ ਮੈਂ ਗਲ ਘੁੱਟਿਆ ਨਹੀਂ ਐ।
ਉਹ ਚਾਚੀ ਤੈਨੂੰ ਐ ਨਹੀਂ ਸੀ ਕਹਿੰਦਾ, ਮੈਂ ਤਾਂ ਵੈਸੇ ਹੀ ਤੈਨੂੰ ਕਹਿਣਾ, ਮੈਂ ਕਿਹਾ ਸਿਖਰ ਦੁਪਹਿਰੇ ਐਂ ਦੀ ਹੋਊਗੀ ਲੈ।
ਹਾਂ, ਬਾਲ ਵੀ ਤਾਂ ਗੱਲਾਂ ਆਈ ਕਹਿਣਗੇ ਜਾ ਕੇ ਚਾਰ ਬੁੜੀਆਂ ਇਕੱਠੀਆਂ ਹੋ ਜਾਣ ਤੇ ਅਖੇ ਤਾਂ ਲਾਇਕ ਹੀ ਮਰਦੀਆਂ ਅਗਲੇ ਨੂੰ
ਚਾਚੀ ਕਈ ਵਾਰ ਹੁੰਦਾ ਹੀ ਇਹ ਜਿਹਾ ਬੰਦਾ।
ਹੁੰਦਾ ਹੀ ਆਹ ਜਿਹਾ ਬਾਹਲਾਂ ਗੱਲਾਂ ਮਾਰਦਾ ਤੂੰ ਤਾਂ। ਤੂੰ ਮੈਨੂੰ ਹੁਣ ਐਂ ਦੱਸ ਪਹਿਲਾਂ, ਹੁਣ ਤੇਰੇ ਘਰ ਵਾਲੀ ਕਿਵੇਂ ਹੈਗੀ?
ਮੇਰੇ ਘਰ ਲਈ ਤਾਂ ਸਿੰਗਾਂ ਤੇ ਚੱਕ ਰੱਖਿਆ ਮੈਨੂੰ।
ਕਿਉਂ, ਕੀ ਗੱਲ ਆ?
ਉਹ ਚਾਚੀ ਗੱਲ ਨਹੀਂ ਸਮਝਦੀ, ਹੁਣ ਮੇਰਾ ਕੀ ਕਸੂਰ ਆ, ਮੈਂ ਤਾਂ 2-3 ਦਿਨਾਂ ਬਾਅਦ ਘਰੇ ਆਇਆ। ਆਹ ਦੇਖ ਲੈ ਚੌਲ ਹਜੇ ਲਾਉਣ ਵਾਲੇ ਪਏ ਨੇ,
ਕੰਮ ਤਾਂ ਸਾਰੇ ਹੀ ਪਿਆ ਹੈ, ਕੰਮ ਕਿੱਥੇ ਮੁੱਕੇ ਹੈਗੇ, ਪਤਾ ਕੀ ਹੈ।
ਕੰਮ ਨਹੀਂ ਮੁੱਕ ਗਿਆ। ਇਹ ਕਲੇਸ਼ ਮੈਨੂੰ ਮੁਕਾ ਦੂ ਇੱਕ ਦਿਨ, ਮੈਨੂੰ ਮੁਕਾ ਦੂਗਾ ਚਾਚੀ।
ਚੱਲ ਕੋਈ ਨੀ, ਤੂੰ ਚੁੱਪ ਕਰ ਜਾ। ਇਹ ਤਾਂ ਤੇਜ਼ ਬਹੁਤ ਆ ਭਾਈ ਤੀਵੀਂ, ਬਾਹਲੀ ਤੇਜ਼ ਹੈ। ਹੁਣ ਤੂੰ ਐ ਲਾ ਲਾ, ਇਹ ਨੀ ਘਰੋਂ ਕੱਢਿਆ ਉਹ ਜਵਾਕ ਤੇ ਰਾਣੀ ਨਹੀਂ, ਉਹ ਕਦੋਂ ਜਾਂਦੇ ਸੀਗੇ
ਹੈਂ ਨਾ ਚਾਚੀ, ਤੂੰ ਉੱਥੇ ਤਾਂ ਉਹਦੇ ਬੰਨੀ ਦੀ ਬਣੀ ਬੈਠੀ ਸੀ।
ਉਹਦੇ। ਮੈਂ ਫਿਰ ਉਹਦੇ ਮੈਨੂੰ ਤਾਂ ਬੈਠੀ ਸੀ, ਮੈਂ ਕਿਹਾ ਇੱਥੇ ਮੇਰੀ ਗੁੱਤਨੀ ਦੇ ਦੇ ਗੇੜਾ ਵੀ ਕਿਤੇ ਇਹਦਾ ਪੱਖ ਕਰਦੀ ਆ। ਮੈਂ ਉਹਦੇ ਮੂੰਹ ਤੇ ਕੀ ਬੋਲਾਂ ਹੁਣ, ਤੈਨੂੰ ਕੀ ਆਖਾਂ, ਐਂ ਵੀ ਡਰ ਲੱਗਦਾ।
ਅੱਛਾ ਤੂੰ ਡਰਦੀ ਸੀ ਉੱਥੇ।
ਹਾਂ, ਉਹਦੇ ਡਰਦੀ ਸੀ ਮੈਂ।
ਨਾ ਚਾਚੀ ਮੈਨੂੰ ਸਾਰਾ ਖੁੱਲ ਕੇ ਦੱਸ ਵੀ ਬਾਹਰ ਦਾ ਤੇ ਹੋਈ ਕਿਵੇਂ ਆ।
ਬਾਹਰ ਦਾ ਤਾਂ ਹੁਣ ਭਾਈ ਆਇਆ, ਤੇਜ਼ ਤਾਂ ਥੋੜੀ ਜਿਹੀ ਤੇਰੇ ਘਰ ਵਾਲੀ ਐ। ਇਹ ਤਾਂ ਕਹਿੰਦੀ ਮੈਂ ਜਵਾਕ ਰੱਖਣੇ ਨੀ, ਮੈਨੂੰ ਤੰਗ ਕਰਦੇ ਆ, ਕੁੜੀ ਰੋਜ਼ ਕੁੱਟ ਪਵਾਉਂਦੀ ਆ ਮੇਰੇ ਤੇ।
ਐਂ ਕਹਿੰਦੀ ਐ
ਹਾਂ ਕਿਹਾ ਉਹਨੇ, ਆਪ ਕਿਹਾ ਮੈਨੂੰ।
ਦਰ ਫਿਟੇ ਮੂੰਹ, ਮੈਂ ਤਾਂ ਮੇਰੇ ਸਾਲੇ ਦੇ ਨੂੰ ਐਂ ਕਹਿਣਾ ਵੀ ਚੱਲ ਇਹਦਾ ਟਾਈਮ ਪਾਸ ਹੋ ਜੂ। ਹੈਂ ਆ ਜ਼ਮੀਨ ਦੇਖ ਲੈ ਚਾਚੀ, ਇਹ ਜ਼ਮੀਨ ਮੈਂ ਸਿਰ ਤੇ ਧਰ ਕੇ ਲੈ ਜਾਊਂ।
ਇਹਦੀ ਤਾਂ ਉਹ ਗੱਲ ਹੋ ਗਈ, ਕਹਿੰਦੇ ਭਾਂਡਾ ਛੋਟਾ ਸੀ ਭਰ ਗਿਆ ਆ ਤੇ ਉਛਲ ਗਿਆ। ਇਹ ਤਾਂ ਭੁੱਖੇ ਘਰ ਦੀ ਆ ਕੇ ਰੱਜਣ ਲੱਗ ਗਈ।
ਚੱਲ ਤੂੰ ਤਾਂ ਗੱਲਾਂ ਛੱਡ, ਇਹ ਗੱਲਾਂ ਜਿਹੜੀਆਂ ਤੂੰ ਕਹਿੰਦੀਆਂ ਸਹੀ ਨੇ।
ਹਾਂ, ਇਹ ਜਮਾ ਸਹੀ ਆ। ਲੈ ਮੈਂ ਝੂਠ ਮਾਰ ਕੇ ਕੀ ਲੈਣਾ ਤੇਥੋਂ? ਤੂੰ ਮੈਨੂੰ ਐਂ ਦੱਸ ਜੱਗੇ, ਮੈਨੂੰ ਤੂੰ ਨੇੜੇ ਕਿ ਮੈਨੂੰ ਉਹ ਨੇੜੇ ਆ?
ਤੂੰ ਮੈਨੂੰ ਉਹ ਚਾਚੀ ਉਹ ਤਾਂ ਤੇਰੀ ਗੱਲ ਠੀਕ ਐ, ਮੈਂ ਤੈਨੂੰ ਐਂ ਕਹਿਣਾ ਵੀ ਰਾਣੀ ਤੇ ਉਹਦੇ ਜਵਾਕਾਂ ਦਾ ਕੋਈ ਪਤਾ ਤੈਨੂੰ?
ਮੈਨੂੰ ਤਾਂ ਐਂ ਕਹਿੰਦੇ ਸੀ, ਕਹਿੰਦੀ ਪੜਨ ਲੈ ਗਈ ਰਾਣੀ ਨੂੰ ਉੱਥੇ ਪੜਨ ਪਾਤੇ, ਕਹਿੰਦੀ ਮੈਨੂੰ ਉਹ ਪੜ੍ਹਨਾ ਨਹੀਂ ਆਉਂਦਾ, ਕੀ ਕਹਿੰਦੇ ਹੁੰਦੇ ਆ, ਤੈਨੂੰ ਪਤਾ ਪਹਿਲਾਂ ਵਾਲੇ ਬੁੜੀਆਂ ਨੂੰ ਕਿੱਥੇ ਆਉਂਦਾ ਹੈ।
ਚਾਚੀ ਉਹ ਤਾਂ ਗੱਲ ਤੇਰੀ ਠੀਕ ਐ, ਪੜਨ ਵੀ ਕਿਸੇ ਕਾਲਜ 'ਚ ਸਕੂਲ 'ਚ ਪਾਏ ਹੋਣਗੇ, ਕੋਈ ਥਾਂ ਟਿਕਾਣਾ ਪਤਾ ਤੈਨੂੰ?
ਹਾਂ, ਆਈ ਨਹੀਂ ਮੈਨੂੰ ਪਤਾ ਨਹੀਂ ਕੀ ਹੋਸਲ ਹੁਸਲ ਕਹਿੰਦੀ ਆ, ਮੈਨੂੰ ਤਾਂ ਆਈ ਨਹੀਂ ਪਤਾ ਕੀ ਕਹਿੰਦੇ ਆ।
ਓਏ ਸਮਝ ਗਿਆ ਚਾਚੀ, ਹੋਸਟਲ ਨਹੀਂ ਹੋਸਟਲ।
ਅੱਛਾ, ਫਿਰ ਮੈਨੂੰ ਕਹਿਣਾ ਨਹੀਂ, ਤੈਨੂੰ ਪਤਾ ਮੈਂ ਤਾਂ ਉਹੀ ਪੁਰਾਣੇ ਜ਼ਮਾਨੇ ਦੀ ਐ, ਇਹ ਤਾਂ ਹੁਣ ਵਾਲੇ ਪੜ੍ਹੇ ਲਿਖਿਆਂ ਨੂੰ ਪਤਾ ਹੈਗਾ।
ਚਾਚੀ ਤੇਰਾ ਵੀ ਸਰੀ ਪਿਆ। ਚੱਲ ਕੋਈ ਨਹੀਂ, ਤੂੰ ਕਰ ਕੰਮ, ਮੈਂ ਵੀ ਹੁਣ ਉਹਨਾਂ ਦਾ ਦੇਖਦਾ ਕੋਈ ਪਤਾ ਟਿਕਾਣਾ ਲੱਗ ਜੇ, ਉਹਨਾਂ ਦਾ ਫਿਕਰ ਹੋਇਆ ਪਿਆ।
ਤੂੰ ਮਾੜਾ ਜਿਹਾ ਇਹਨੂੰ ਖਿੱਚ ਕੇ ਰੱਖਿਆ ਕਰ, ਇਹ ਤੇਜ਼ ਹੈਗੀ ਥੋੜੀ ਜ਼ਿਆਦੇ।
ਓਏ ਚਾਚੀ, ਮੈਂ ਤਾਂ ਖਿੱਚਦਾ ਸੀ ਉਦੋਂ, ਤੂੰ ਹੀ ਕਹਿਤਾ, ਕਹਿੰਦੀ ਵੀ ਭਾਈ ਨਾ ਕੁੱਟ। ਹੁਣ ਕੁੱਟੇ ਤੋਂ ਜਿਹੇ ਜੀ ਕੰਧ ਕੁੱਟ ਲਈ, ਉਹੋ ਜੀ ਤੀਵੀਂ ਕੁੱਟ ਲਈ।
ਫਿਰ ਮੈਂ ਹੋਰ ਜੈਤੀ ਮੈਨੂੰ ਐ ਫਿਰ ਕੋਲੇ ਕਿਵੇਂ ਕਟਵਾ ਦਿਆਂ ਮੈਂ?
ਚੱਲ ਠੀਕ ਆ ਚਾਚੀ, ਮੈਂ ਚੱਲਿਆਂਗਾ ਹੁਣ।
ਹਾਂ ਚੱਲ ਫਿਰ ਮੈਂ ਚੱਲ ਪਾਉਣਾ ਸੀ ਫੂਸ ਪਾਤਾ ਇੱਧਰ ਵੀ, ਹੁਣ ਜਿਵੇਂ ਮਰਜ਼ੀ ਨਿਪਟਣ ਆਪਦੀ ਹੈ। ਕਦੇ ਉੱਧਰ ਹੋ ਗਏ, ਕਦੇ ਉੱਧਰ ਹੋ ਗਈ, ਜਿਹੇ ਜੀ ਔੜਦੀਆਂ ਕਰਦੇ ਨੇ। ਕਹਿੰਦੇ ਨਹੀਂ ਹੁੰਦੇ, ਕਹਿੰਦੇ ਸ਼ਰੀਕ ਤੇ ਸ਼ਰੀਕ ਕੋਈ ਰਾਜੀ ਨਹੀਂ ਹੁੰਦਾ, ਨਿਪਟੀ ਜਾਣਗੇ ਹੁਣ ਆਪੇ।
ਉਹ ਸੈੱਲ ਜੇ ਵੱਧਦੇ ਹੈ ਨਹੀਂ, ਘਟਦੇ ਤੁਰੇ ਜਾਂਦੇ ਯਾਰ, ਸਿਹਤ ਬਹੁਤ ਖਰਾਬ ਹੋਈ ਪਈ ਆ। ਓਹੋ
ਲੈ ਚੰਗਾ ਦਿਨ ਚੜਿਆ ਸਰਪੰਚ ਤੱਕ ਕਰੇ।
ਬੜਾ।
ਸਰਪੰਚ ਸਾਹਿਬ ਸਤਿ ਸ੍ਰੀ ਅਕਾਲ।
ਉਹ ਸਤਿ ਸ੍ਰੀ ਅਕਾਲ ਮਾਤਾ ਜੀ। ਮਾਤਾ ਜੀ ਬੈਠੋ ਜੀ।
ਬੈਠੇ ਭਾਈ।
ਕਿਵੇਂ ਹੁਣ ਆਉਣਾ ਹੋਇਆ ਮਾਤਾ ਅੱਜ?
ਆਉਣਾ ਤਾਂ ਐ ਹੋ ਗਿਆ, ਦੇਖ ਸਭ ਨੂੰ ਪੈਨਸ਼ਨ ਆਈ ਜਾਂਦੀਆਂ, ਜੇ ਮੇਰੀ ਪੈਨਸ਼ਨ ਆਵੇ ਤਾਂ ਮੈਨੂੰ ਐ ਚਾ ਚੜੇ ਵੀ 1500 ਆ ਗਿਆ। ਤੈਨੂੰ ਪਤਾ ਮੇਰੇ ਕੋਲ ਕਿੰਨੀ ਕਮਾਈ ਆਉਂਦੀ ਹੈ। ਅੱਜ ਕੱਲ੍ਹ ਦੇ ਦੇਖ ਇਹੋ ਜਿਹੇ ਮੁੰਡੇ ਕਿਸੇ ਕਰਮਾਂ ਦੀ ਰੋਟੀ ਮਿਲਦੀ ਹੈ। ਹੈਂ, ਮੈਂ ਤਾਂ ਓਨਾ ਕਮਾਉਣੀ ਓਨਾ ਖਾਂਦੀ ਐ। ਤੇ ਵੋਟਾਂ ਤੂੰ ਲਈਆਂ ਭਾਈ, ਉਹ ਤਾਂ ਹੜਕ ਕਰਤਾਂ ਤੂੰ ਬਈਆਂ ਨੀਵੀਆਂ।
ਉਹ ਕੋਈ ਨਾ ਮਾਤਾ, ਤੁਹਾਡੀ ਕਰਦਾ ਹੀ ਹੱਲ। ਤੇ ਤੁਸੀਂ ਫਾਰਮ ਭਰੇ ਸੀਗੇ?
ਫਾਰਮ ਫੜਾ ਕੇ ਗਈਆਂ ਘਰੇ ਤੁਹਾਡੇ।
ਓਹੋ ਮਾਤਾ, ਘਰੇ ਕਾਹਨੂੰ ਫੜਾ ਕੇ ਜਾਣੇ ਸੀਗੇ? ਘਰੇ ਤਾਂ ਮੈਂ ਵੀ ਆਪ ਹੀ ਅੱਕਿਆ ਪਿਆਗਾ, ਤੁਸੀਂ ਮੈਨੂੰ ਨਾ ਫੜਾਏ।
ਕੀ ਪਤਾ ਹੁਣ ਮੈਨੂੰ ਤਾਂ ਪਤਾ ਕੀ ਕਹਿੰਦੇ ਤੁਹਾਡੇ ਇੱਥੇ ਫਿਰਦੇ ਸੀ, ਤੇਰੀ ਮੰਮੀ ਸੀ ਭਾਈ ਵੀ, ਮੈਨੂੰ ਇੰਨਾ ਨਹੀਂ ਪਤਾ, ਪਤਾ ਨੀ ਤੇਰੀ ਭੂਆ ਸੀ।
ਅੱਛਾ ਉਹ ਮਾਤਾ,
ਕਹਿੰਦੀ ਫਾਰਮ ਉਰੇ ਫੜਾ ਜਾ, ਮੇਰੀ ਗੱਲ ਸੁਣ, ਕਹਿੰਦੀ ਫਾਰਮ ਉਰੇ ਫੜਾ ਜਾ, ਅਸੀਂ ਫੜਾ ਦੇਵਾਂਗੇ, ਤਾਂ ਟਾਈਮ ਨਹੀਂ ਕੰਮ ਧੰਦੇ ਗਿਆ।
ਹਾਂਜੀ ਅੱਛਾ।
ਤੇ ਜਦੋਂ ਵੋਟਾਂ ਲੈਣੀਆਂ ਉਦੋਂ ਕਿਵੇਂ ਟਾਈਮ ਹੋ ਜਾਂਦਾ ਤੁਹਾਡੇ ਕੋਲੇ?
ਉਹ ਮਾਤਾ ਆਪਣੀ ਸਿਚੁਏਸ਼ਨ ਹੀ ਇਦਾਂ ਦੀ ਬਣ ਜਾਂਦੀ ਹੈ, ਕੋਈ ਗੱਲ ਨਹੀਂ, ਤੁਸੀਂ ਫਾਰਮ ਮੈਨੂੰ ਫੜਾ ਕੇ ਜਾਓ ਅੱਜ। ਆਧਾਰ ਕਾਰਡ ਹੋ ਗਿਆ, ਡਾਕੂਮੈਂਟ ਦੋ ਤਿੰਨ ਹੋਰ ਨੇ, ਜਾਂ ਕੋਈ ਆਧਾਰ ਕਾਰਡ, ਬੈਂਕ ਖਾਤਾ ਲਿਆਇਓ, ਕੋਈ ਗੱਲ ਨਹੀਂ, ਤੁਹਾਡੇ ਅਪਲਾਈ ਕਰ ਦਾਂਗੇ ਆਪਾਂ।
ਹਾਂ ਕੋਈ ਨਹੀਂ, ਉਹ ਤਾਂ ਮੈਂ ਫੜਾ ਜੂੰਗੀ।
ਹਾਂਜੀ, ਸ਼ਾਮ ਸ਼ੂਮ ਨੂੰ ਫੜਾ ਜਾਓ। ਤੇ ਐਤਕੀ ਵੀ ਤੁਸੀਂ ਖਿਆਲ ਰੱਖਣਾ ਆਪਣੇ ਵੋਟਾਂ ਦਾ, ਧਿਆਨ ਜ਼ਰੂਰ ਰੱਖਿਓ।
ਕੋਈ ਨਹੀਂ, ਨਾ ਨਾ ਕੋਈ ਨੀ, ਧਿਆਨ ਨਹੀਂ ਰੱਖ, ਵੋਟਾਂ ਦੇਵਾਂਗੇ, ਜਿਵੇਂ ਵੋਟ ਤੈਨੂੰ ਡਟ ਕੇ ਪਾਵਾਂਗੇ ਤੇ ਕੰਮ ਵੀ ਤਾਂ ਡਟ ਕੇ ਲਵਾਂਗੇ।
ਹਾਂ ਹਾਂ, ਕੋਈ ਗੱਲ ਨਹੀਂ ਮਾਤਾ, ਤੂੰ ਟੈਨਸ਼ਨ ਨਾ ਲੈ।
ਤੇ ਪਰ ਤੂੰ ਇੰਨਾ ਕੁ ਮੇਰੀ ਗੱਲ ਸੁਣ, ਇੰਨਾ ਕੁ ਰੱਖੀ, ਜਿਹੜੀ ਤੈਨੂੰ ਜੱਗਾ ਵੋਟ ਪਾਊ ਉਹ ਵੋਟ ਜਿੱਤੇ ਆਊਗੀ ਤੈਨੂੰ।
ਹਾਂ ਹੈ ਜੱਗਾ ਵੋਟ,
ਹਾਂ ਇਹ ਧਿਆਨ ਰੱਖੀ ਹੁਣ ਤੂੰ ਮੇਰੀ ਗੱਲ ਪੱਲੇ ਬੰਨ ਲਈ।
ਜੱਗਾ ਵੋਟ।
ਜੱਗਾ ਹੁਣ ਆਇਆ ਫਿਰਦਾ ਉਰੇ।
ਚੱਲ ਕੋਈ ਗੱਲ ਨਹੀਂ ਮਾਤਾ, ਹਾਂ ਹਾਂ ਹਾਂ, ਕੋਈ ਨਾ ਮਾਤਾ, ਕੋਈ ਗੱਲ ਨਹੀਂ, ਬਸ ਫਾਰਮ ਫੜਾ ਜਾਓ ਮੈਨੂੰ ਸ਼ਾਮ ਨੂੰ।
ਹਾਂ ਖਿਆਲ ਰੱਖੀ ਇਹ ਗੱਲ ਦਾ। ਸਰਪੰਚ ਦੇ ਵੀ ਸਿਰ ਤੇ ਸਿੱਖ ਸਾ ਕੇ।
ਯਾਰ ਜੱਗਾ ਕਿਵੇਂ ਕੀ ਬੁੜੀ ਫੂਸ ਪਾ ਕੇ ਯਾਰ ਉਹਨਾਂ ਮਰਵਾ ਕੇ ਰੱਖਦੇ ਯਾਰ। ਇੱਕ ਤਾਂ ਊਂ ਟੈਨਸ਼ਨ ਜੀ ਹੋਈ ਪਈ, ਦਿਮਾਗ ਬਿਮਾਰ ਹੋਏ ਪਏ ਹੈਗੇ। ਚਲੋ ਦੇਖਦੇ ਕੀ ਬਣਦਾ ਹੈਗਾ। ਇੱਕ ਤਾਂ ਜੱਗਾ ਪਤਾ ਨਾ ਕੀ ਕਹਿ ਗਿਆ ਯਾਰ। ਐ ਯਾਰ ਆ ਰਾਮੂ ਵੀ ਨਾ ਅੱਜ ਕੱਖ ਵੱਢ ਕੇ ਇੱਥੇ ਹੀ ਸਿੱਟ ਗਿਆ। ਇੰਨੇ ਕੱਖ ਕਿਵੇਂ ਵੱਢੇ ਪਏ ਅੱਜ? ਉਹ ਪਤੰਦਰਾ ਗਰੀਬਾਂ ਨੂੰ ਵਢਾ ਜਾਂਦਾ ਥੱਬਾ ਥੱਬਾ, ਖਰਾਬ ਕਰੇ ਪਏ ਯਾਰ। ਮਨਾ ਦਾ ਆਪ ਪਤਾ ਨੀ ਕਿੱਧਰ ਗਿਆ ਯਾਰ। ਉਹ ਰਾਮੂ ਹੈ ਇੱਧਰ ਵੀ ਵੱਢੇ ਪਏ ਆ। ਕਿਆ ਕਿੱਧਰ
ਵਧੀਆ ਠੀਕ ਆ, ਮੈਂ ਕਰਦਾ ਗੱਲ, ਕੋਈ ਗੱਲ ਨਹੀਂ। ਉਹ ਯਾਰ ਕੋਈ ਨਹੀਂ, ਟੈਨਸ਼ਨ ਕਿਉਂ ਲੈਣਾ ਬਾਈ ਯਾਰ, ਉਹ ਤਾਂ ਗੱਲ ਹੈਗੀ, ਬੇਫਿਕਰ ਰਹਿ, ਬੇਫਿਕਰ ਰਹਿ। ਹੈਂ ਸਰਪੰਚ, ਇੱਕ ਮਿੰਟ ਬਾਈ, ਕਰਦਾ ਗੱਲ ਮੈਂ ਇਹਦੇ ਨਾਲ। ਉਹ ਤੇਰੇ ਨਾਲ ਕਰਦਾ ਬਾਅਦ ਚ ਗੱਲ।
ਪਤਾ ਨੀ ਕਿੱਧਰ ਗਿਆ ਵੱਢ ਕੇ ਕੱਖ ਜੇ ਰਾਮੂ ਇਹ। ਉਹ ਆਹ ਕਿਹੜਾ ਤੁਰਿਆ ਆਉਂਦਾ ਓਏ। ਇਹਦਾ ਚੱਲ ਆ ਜਾਣਾ।
ਉਹ ਆ ਜਾ ਆ ਜਾ ਜੱਗਿਆ, ਕਿਵੇਂ ਆ?
ਉਹ ਮੈਂ ਤਾਂ ਠੀਕ ਐ,
ਉਹ ਕੀ ਗੱਲ ਹੋ ਗਈ, ਬਾਹਲੀ ਘਬਰੇ ਆਉਣਾ?
ਤੂੰ ਨਹੀਂ ਠੀਕ ਹੈਗਾ।
ਉਹ ਕੀ ਗੱਲ ਹੋ ਗਈ?
ਨਾ ਮੇਰੀ ਗੱਲ ਸੁਣ ਸਰਪੰਚਾ, ਸਰਪੰਚ ਸਮਾਰਦੇ ਹੁੰਦੇ ਨੇ, ਵਿਗਾੜਦੇ ਨਹੀਂ।
ਹਾਂ। ਨਾ ਮੈਂ ਕੀ ਵਿਗਾੜਤਾ ਫਿਰ?
ਹਾਂ ਜਿਹੜੀ ਹਾਸੀ ਜੀ ਹੈ ਨਾ ਤੇਰੀ, ਇਹਨੂੰ ਬੰਦ ਕਰ।
ਹਾਸੀ ਨਾ, ਤੂੰ ਗੱਲ ਦੱਸ, ਗੱਲ ਕੀ ਹੋਈ ਆ?
ਤੂੰ ਐ ਪੁੱਛ ਵੀ ਹੋਇਆ ਕੀ ਨਹੀਂ।
ਤੂੰ ਗੱਲ ਦੱਸ ਕੀ ਆ?
ਨਾ ਮੇਰੀ ਗੱਲ ਸੁਣ ਓਏ, ਸਾਰੇ ਪਿੰਡ ਨੇ ਤੈਨੂੰ ਵੋਟਾਂ ਪਾ ਕੇ ਸਰਪੰਚ ਬਣਾਇਆ।
ਹਾਂ। ਹਾਂ, ਉਹ ਤਾਂ ਹੁਣ ਵੀ ਮੈਂ ਕਹਿਣਾ ਵੀ ਬਣਾਓ ਭਈ, ਅੱਗ ਮੂਹਰੇ ਵੋਟਾਂ 'ਚ ਬਣਾਓ।
ਹਾਂ, ਜਿਹੜੀਆਂ ਤੈਨੂੰ ਹੁਣ ਵੋਟਾਂ ਪੈਣਗੀਆਂ ਨਾ, ਉਹ ਤੇਰੀ ਸੰਦੂਕੜੀ ਮੈਂ ਇਹੋ ਜਿਹੀ ਖੜਕਾਊਂ, ਤੂੰ ਸਾਰੀ ਉਮਰ ਯਾਦ ਰੱਖੇਗਾ।
ਗੱਲ ਕਿਹੜੀ ਕਰਦਾ ਸਰਪੰਚ ਨਾਲ ਉਹ ਇਹ?
ਮੂੰਹ ਸੰਭਾਲ ਕੇ ਗੱਲ ਕਰ,
ਤੂੰ ਗੱਲ ਇਹ ਕਹਿ ਕਿਵੇਂ ਦਿੱਤੀ ਤੂੰ?
ਤੂੰ ਮੇਰੀ ਗੱਲ ਸਮਝ।
ਹਾਂ।
ਨਾ ਮੇਰੀ ਤੀਵੀਂ ਨੂੰ ਆਪਦੇ ਘਰੇ ਰੱਖੀ ਬੈਠਾ ਸੀ ਤੂੰ ਓਏ।
ਅੱਛਾ ਅੱਛਾ ਅੱਛਾ, ਤੇਰੀ ਤੀਵੀਂ ਸੱਚੀ ਹੋ ਗਿਆ। ਉਹਨੇ ਮੈਨੂੰ ਕਹਿ ਕੇ ਰੱਖਿਆ ਸੀ, ਕਹਿੰਦੀ ਵੀ ਜੇ ਸਾਡੇ ਘਰੇ ਦੱਸਤਾ ਮੈਂ ਖੁਦਕੁਸ਼ੀ ਕਰ ਲੂੰ।
ਖੁਦਕੁਸ਼ੀ ਤੂੰ ਕਰ ਲੈਂਦੀ।
ਹਾਂ, ਦੋਨਾਂ ਪਾਸੋਂ ਮਰਦਾ ਸੀ ਮੈਂ। ਮੈਂ ਤਾਂ ਸਰਪੰਚ ਆ ਪਿੰਡ ਦਾ, ਮੈਂ ਤਾਂ ਦੋਨਾਂ ਦਾ ਪੱਖ ਰੱਖਣਾ ਹੁੰਦਾ, ਠੀਕ ਆ ਨਾ?
ਤੂੰ ਉਹ ਤਾਂ ਤੂੰ ਸਰਪੰਚ ਪਿੰਡ ਦਾ ਹੈ, ਪਿੰਡ ਦੀਆਂ ਤੀਵੀਆਂ ਰੱਖਣੀਆਂ ਨਹੀਂ ਹੈਗੀਆਂ ਤੈਂ।
ਮੈਂ ਰੱਖੀ ਜ਼ਰੂਰ ਸੀ, ਮੈਨੂੰ ਐ ਨਹੀਂ ਪਤਾ ਕਿੱਧਰ ਗਿਆ ਕਿੱਧਰ ਨਾ, ਠੀਕ ਆ ਨਾ? ਮੈਂ ਇਹ ਤੋਂ ਬਾਅਦ ਆਪਦੇ ਹੋਰ ਕੇਸ 'ਚ ਉਲਝ ਗਿਆ ਸੀਗਾ।
ਉਹ ਜੇ ਤਾਂ ਤੂੰ ਨਿਕਲ ਗਿਆ ਕੇਸ ਚੋਂ, ਜਿਹੜਾ ਕੇਸ ਤੇਰੇ ਤੇ ਮੈਂ ਹੁਣ ਪਾਉਂਗਾ ਨਾ।
ਓਏ ਕੀ ਕਰਦਾ ਓਏ?
ਅੱਛਾ
ਓਏ ਓਏ
ਗੱਲ ਸੁਣ ਓਏ,
ਆਪਦੀ ਤੀਵੀਂ ਸਾਹਮਣੇ ਜਾ ਕੇ ਜੱਗਿਆ।
ਮੇਰੀ ਗੱਲ ਨਹੀਂ ਸਮਝਦਾ ਤੂੰ ਓਏ, ਵੱਡਿਆ ਸਰਪੰਚ ਆ।
ਕੋਈ ਗੱਲ ਨਹੀਂ, ਬਹੁਤ ਵੱਡੀ ਗਲਤੀ ਕਰ ਲਈ ਤਾਂ ਸਰਪੰਚ ਦੇ ਹੱਥ ਚੱਕ ਕੇ ਥਾਣੇ 'ਚ ਮਿਲਦਾ ਹੁਣ।
ਸਰਪੰਚ ਤੂੰ ਥਾਣੇ 'ਚ ਜਿਹੜਾ ਮਰਜ਼ੀ ਖਾੜ ਦੀ ਮੇਰਾ ਕਰ ਲਈ ਕੀ ਕਰਨਾ।
ਹਾਂ ਹਾਂ, ਥਾਣੇ 'ਚ ਜਾਣਾ, ਕੋਈ ਨਹੀਂ ਮਿਲਦਾ ਥਾਣੇ 'ਚ ਤੈਨੂੰ, ਵੱਡਾ ਜੱਗਾ ਮੈਨ।
ਵੱਡਾ ਸਰਪੰਚ, ਤੇਰੀਆਂ ਕਰਤੂਤਾਂ ਸਾਰੀਆਂ ਦੱਸੂਗਾ ਉੱਥੇ ਵੀ ਇਹ ਲੋਕਾਂ ਦੀਆਂ ਤੀਵੀਆਂ ਨਾਲ ਐ ਕਰਦਾ। ਵੱਡਾ ਸਰਪੰਚ ਕਰ ਲਈ ਜਿਹੜਾ ਕੀ ਕਰਨਾ ਤੂੰ ਮੇਰਾ। ਵੱਡੇ ਸਰਪੰਚ ਨੂੰ ਮੈਂ ਬਣਾਉਂ ਬੰਦਾ, ਬਣਿਆ ਫਿਰਦਾ ਆਪਦੇ ਆਪ ਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਜੱਗਾ ਜੀ।
ਉਹ ਬਾਈ ਸਤਿ ਸ੍ਰੀ ਅਕਾਲ। ਹਾਂ ਉਹ ਯਾਰ ਪੁੱਛਣਾ ਯਾਰ ਸੀਰੇ, ਮੈਂ ਤੁਹਾਨੂੰ ਦੱਸਾਂ ਗੱਲ ਆ, ਸਰਪੰਚ ਜੀ ਦੀ ਪੂਛ ਨਾ ਚਕਾਈ ਨਾ ਮੈਨੂੰ ਵੀ ਜੱਗਾ ਨਾ ਜਾਣੀ।
ਕੀ ਗੱਲ ਹੋ ਗਈ, ਬਾਹਲਾ ਹੀ ਬਟਨ ਬਟਨ ਖੋਲਿਆ? ਹਾਂ ਬਾਈ। ਨਹੀਂ, ਗੱਲ ਕੀ ਹੋ ਗਈ ਇਹਨਾਂ ਬਟਨ ਬਟਨ?
ਉਹ ਯਾਰ ਗੱਲ ਬਾਈ ਮੇਰੀ ਗੱਲ ਸਮਝ, ਤੂੰ ਇਹ ਗੱਲਾਂ ਤੋਂ ਕੀ ਲੈਣਾ ਯਾਰ, ਬਸ ਤੂੰ ਚੁੱਪ ਰਹਿ ਯਾਰ ਵੀਰ ਬਣ ਕੇ, ਠੀਕ ਹੈ ਨਾ ਬਾਈ?
ਅੱਛਾ, ਠੀਕ ਆ ਬਈ।
ਮੈਨੂੰ ਆਪਦਾ ਕੰਮ ਕਰਨ ਦੇ।
ਹਾਂ ਹਾਂ, ਠੀਕ ਆ ਬਈ।